ਇੱਕ ਸਮੇਂ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਦੇ ਵਿੱਚ ਏਐਸਆਈ ਜਗਤਾਰ ਸਿੰਘ ਤੇ ਮਨਪ੍ਰੀਤ ਸਿੰਘ ਸਿਟੀ ਚਾਣੀ ਦਾ ਮੁੰਚੀ ਇਹ ਇੱਕ ਲੜਕੀ ਔਰ ਦੂਸਰਾ ਇੱਕ ਲੜਕੇ ਨੂੰ ਥੱਪੜ ਮਾਰ ਰਿਹਾ ਕੀ ਕਰ ਰਿਹਾ ਆ ਠੀਕ ਹੈ ਗੱਲ ਤੁਹਾਡੀ ਕਿ ਫੇਸਬੁੱਕ ਤੇ ਜਾਂ ਦੂਸਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ ਜਿਦੇ ਵਿੱਚ ਆਪਣਾ ਬੱਸ ਸਟੈਂਡ ਚੌਕੀ ਇੰਚਾਰਜ ਬਟਾਲਾ ਏਐਸਆਈ ਜਗਤਾਰ ਸਿੰਘ ਇੱਕ ਲੜਕੀ ਨੂੰ ਥੱਪੜ ਮਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਮੁੰਚੀ ਜਿਹੜਾ ਖਾਣੇ ਦਾ ਐਮਐਸਸੀ ਮਲਬ੍ਰਿਸਿੰਗ ਉਹ ਵੀ ਇੱਕ ਲੜਕੇ ਨੂੰ ਉਹਦੇ ਥੱਪੜ ਮਾਰ ਰਿਹਾ ਇਹ ਵੀਡੀਓ ਦੇਖੀ ਹੈ ਜੋ ਮੁਦਲੀ ਰਿਪੋਰਟ ਆ ਰਹੀ ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ ਅਸੀਂ ਕਿਸੇ ਵੀ ਹਾਲਤ ਵਿੱਚ ਪਬਲਿਕਲੀ ਜਾਂ ਕਿਸੇ ਵੀ ਤਰੀਕੇ ਨਾਲ ਲੜਕੀ ਨੂੰ ਤੇ ਖਾਸ ਕਰਕੇ ਅਸੀਂ ਇਸ ਤਰ੍ਹਾਂ ਇਲਟਰੀਟ ਕਰ ਹੀ ਨਹੀਂ ਸਕਦੇ ਕੋਈ ਵੀ ਹਾਲਾਤ ਹੋਣ ਉਹਦਾ ਤੇ ਚਲੋ ਇਹ ਤਾਂ ਜੇ ਜਾਂਚ ਦਾ ਵਿਸ਼ਾ ਹੈ ਕਿ ਬਾਅਦ ਵਿੱਚ ਚੁੱਕੇ ਹਾਲਾਤ ਹਨ ਕਿ ਕਿੰਨਾਂ ਦੇ ਵਿੱਚ ਇਸ ਤਰ੍ਹਾਂ ਕੀਤਾ ਗਿਆ ਪਰ ਜਿਹੜਾ ਇਨੀਸ਼ੀਅਲ ਜੋ ਕੰਡਕਟ ਹੈ ਉਹਦਾ ਇਹ ਸੇ ਜੇਦਾਰ ਸਿੰਘ ਦਾ ਤੇ ਮੁੰਚੀ ਦਾ ਉਹ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਪਬਲਿਕ ਨਾਲ ਹਮੇਸ਼ਾ ਹੀ ਪੁਲਿਸ ਦਾ ਹਮੇਸ਼ਾ ਸਵਾਦ ਗੁਣ ਰਹੀਆ ਰਿਹਾ ਤੇ ਅਸੀਂ ਵੀ ਇਹੀ ਉਹਨਾਂ ਨੂੰ ਹਮੇਸ਼ਾ ਦਿਸ਼ਾ ਨਿਰਦੇਸ਼ ਸੀਨੀਅਰ ਅਫਸਰਾਂ ਲੋਕੀ ਹੋਈ ਹੈ ਕਿ ਪਬਲਿਕ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਗਲਤ ਤਰੀਟ ਨਹੀਂ ਕਰਨਾ ਜੋ ਵੀਡੀਓ ਚ ਨਜ਼ਰ ਆ ਰਿਹਾ ਉਤੋਂ ਤੇ ਇਸ ਗੱਲਾਂ ਤੋਂ ਉਲਟਾ ਕਰਨਾ ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ਏਐਸਏ ਜਗਤਾਰ ਸਿੰਘ ਤੇ ਐਮਐਸਸੀ ਮਨਪਰੀਸੀ ਨੂੰ ਸਸਪੈਂਡ ਕਰ ਦਿੱਤਾ ਹੈ। ਬਾਅਦ ਵਿੱਚ ਇੰਡੀਆ ਕਰਦੀਆਂ ਉਹ ਲੋਕ ਖਾਸ ਕਰਕੇ ਸਾਡੇ ਵੱਲੋਂ ਜਾ ਕੇ ਮਨਕ੍ਰਿਤ ਸਿੰਘ ਦਾ ਗਲਤਫਹਿਮੀ ਕਰਦੀ ਜਾਏਗੀ ਇਸ ਵੀਡੀਓ ਦੀ ਸਚਾਈ ਦੀ। ਸਾਡੇ ਨਾਲ ਸਾਡਾ ਕੈਮਰਾ ਖੋਇਆ ਗਿਆ, ਮਾਈਕ ਖੋਇਆ ਗਿਆ ਔਰ ਜਿਹੜਾ ਬੰਦ ਸਲੂਕੀਤਾ ਕੰਪਨੀ ਹਾਂ ਉਹਦਾ ਵੀ ਤੁਸੀਂ ਮੇਰੇ ਧਿਆਨ ਵਿੱਚ ਲਿਆਂਦਾ ਤੇ ਮੈਂ ਉਸ ਵੱਲੋਂ ਵੀ ਜੋ ਬੰਦੀ ਕਾਰਵਾਈ ਉਹ ਵੀ ਨਾਲ ਕੀਤੀ ਜਾਗੀ ਜਿੱਦਾਂ ਮੈਂ ਦੱਸਿਆ ਇਹਨਾਂ ਦੋਵਾਂ ਨੂੰ ਸਸਪੈਂਡ ਤੇ ਕਰ ਦਿੱਤਾ ਗਿਆ ਹੈ।